ਲੇਬਰ ਵਾਲੇ ਭਰਾਵਾਂ ਨੂੰ ਜਿਨ੍ਹਾਂ ਨੂੰ ਕੰਮ ਚਾਹੀਦਾ, ਠੇਕੇਦਾਰ ਦੇ ਅਧੀਨ ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਇਆ ਸੈਲਰੀ ਦੇ ਵਿੱਚ ਦੀਨਾਨਗਰ ਵਿੱਚ ਤੁਹਾਡੇ ਹਲਕੇ ਦੇ ਵਿੱਚ ਹੀ ਤੁਹਾਨੂੰ ਕੰਮ ਮਿਲਣ ਜਾ ਰਿਹਾ, ਜਿਸ ਵਿੱਚ ਤੁਸੀਂ ਦੋ ਤੋਂ ਤਿੰਨ ਸੌ ਬੰਦਾ ਵੀ ਇਕੱਠਾ ਕਰ ਸਕਦੇ ਹੋ। ਆਮ ਪਿੰਡਾਂ ਦੇ ਵਿੱਚ ਵੇਖਿਆ ਕਿ ਲੇਬਰ ਵਰਕ ਦੀ ਜਿਹੜੀ ਆ ਬਹੁਤ ਜ਼ਰੂਰਤ ਹੈ ਔਰ ਜੇ ਕੰਮ ਨਹੀਂ ਮਿਲਦਾ ਤਾਂ ਲੇਬਰ ਵਾਲਿਆਂ ਨੂੰ ਬਹੁਤ ਸਮਾਂ ਵਿਹਲਿਆ ਰਹਿਣਾ ਪੈਂਦਾ ਔਰ ਘਰ ਦੇ ਰੁਜ਼ਗਾਰ ਜਿਹੜੇ ਆ ਔਖੇ ਹੋ ਜਾਂਦੇ ਆ, ਜ਼ਿੰਮੇਵਾਰੀ ਘਰ ਦੀਆਂ ਭੁਗਤਾਉਣੀਆਂ ਔਖੇ ਹੋ ਜਾਂਦੀਆਂ। ਇਸ ਕਰਕੇ ਦੱਸ ਦਈਏ ਕਿ ਦੀਨਾਨਗਰ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਵਿੱਚ ਤੁਹਾਨੂੰ ਕੰਮ ਮਿਲੇਗਾ ਔਰ ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਇਆ ਸੈਲਰੀ ਆ। ਔਰ ਜਿਸ ਵੀ ਭਰਾ ਨੇ ਲੇਬਰ ਦਾ ਕੰਮ ਕਰਨਾ ਹੋਵੇ, ਜਿਸ ਦੇ ਵਿੱਚ ਉਹ ਤੁਹਾਨੂੰ ਕੰਮ ਦੀ ਜਿਹੜੀ ਜ਼ਿੰਮੇਵਾਰੀ ਹੈ, ਠੇਕੇਦਾਰ ਦੇ ਅਧੀਨ ਤੁਸੀਂ ਕੰਮ ਕਰਨਾ ਹੋਵੇਗਾ ਔਰ ਕੋਈ ਵੀ ਠੇਕੇਦਾਰ ਤੁਹਾਡੇ ਪੈਸੇ ਮਾਰ ਕੇ ਨਹੀਂ ਭੱਜੇਗਾ। ਸਵੇਰੇ ਸੱਤ ਤੋਂ ਸ਼ਾਮ ਸੱਤ ਵਜੇ ਤੱਕ ਤੁਹਾਡੀ ਡਿਊਟੀ ਹੋਵੇਗੀ ਔਰ ਸ਼ਾਮ ਸੱਤ ਵਜੇ ਤੋਂ ਲੈ ਕੇ ਫਿਰ ਸਵੇਰ ਸੱਤ ਵਜੇ ਤੱਕ ਦੋ ਸ਼ਿਫਟਾਂ ਵਿੱਚ ਕੰਮ ਹੋਵੇਗਾ। ਔਰ ਜੋ ਵੀ ਲੇਬਰ ਇੱਥੇ ਕੰਮ ਕਰਨਾ ਚਾਹੁੰਦੀ ਆ, ਸਾਡੇ ਨੰਬਰ ਉੱਤੇ ਸਾਨੂੰ ਕੰਟੈਕਟ ਕਰ ਸਕਦੇ ਆ, ਅਸੀਂ ਪ੍ਰੋਪਰ ਐਡਰੈਸ ਦੇਵਾਂਗੇ, ਉਹਨਾਂ ਨਾਲ ਜਾ ਕੇ ਤੁਹਾਡਾ ਮਿਲਾਪ ਹੋਵੇਗਾ। ਤੁਸੀਂ ਆਪਣਾ ਜਿਹੜਾ ਕੰਮ ਹੈ, ਉਹ ਰੁਜ਼ਗਾਰ ਹੈ, ਉਹ ਕਰ ਸਕਦੇ ਹੋ ਸੈੱਟ ਕਿ ਤੁਹਾਡੀ ਦਿਹਾੜੀ ਜਿਹੜੀ ਆ ਉਹ ਟੁੱਟੇਗੀ ਨਹੀਂ, ਤੁਹਾਨੂੰ ਤਨਖਾਹ ਦੇ ਉੱਤੇ ਤੁਹਾਡਾ ਕੰਮ ਹੋਵੇਗਾ। ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਇਆ ਤੁਸੀਂ ਸੈਲਰੀ ਲੈ ਸਕਦੇ ਹੋ। ਕੰਮ ਕਿੰਨਾ? ਕੰਮ ਛੋਟਾ ਹੈ, ਪੱਖੇ ਲੱਗੇ ਹੋਏ ਆ, ਸ਼ੈੱਡਾਂ ਬਣੀਆਂ ਹੋਈਆਂ। ਸਿਰਫ ਪੱਚੀ ਤੋਂ ਤੀਹ ਕਿਲੋ ਦੀ ਗੱਠ ਹੁੰਦੀ ਹੈ ਇੱਕ ਪਰਾਲੀ ਦੀ, ਸਿਰਫ ਚੱਕ ਕੇ ਤੁਸੀਂ ਬੈਲਟ ਦੇ ਉੱਤੇ ਰੱਖਣੀ ਆ ਔਰ ਬੈਲਟ ਜਿਹੜੀ ਆ ਉਹ ਸਲੋਲੀ ਸਲੋਲੀ ਚੱਲਦੀ ਆ। ਜੇ ਬੈਲਟ ਸਲੋਲੀ ਸਲੋਲੀ ਚੱਲਦੀ ਹੈ ਤਾਂ ਨੇਚਰਲੀ ਤੁਹਾਡੇ ਤੇ ਬੋਝ ਨਹੀਂ ਹੈਗਾ। ਔਰ ਸ਼ੈੱਡਾਂ ਬਣੀਆਂ ਹੋਈਆਂ, ਪੱਖੇ ਲੱਗੇ ਹੋਏ ਆ ਔਰ ਪ੍ਰੋਪਰ ਛਾਂ ਦੇ ਥੱਲੇ ਹੀ ਤੁਸੀਂ ਕੰਮ ਕਰੋਗੇ। ਇਹ ਸਾਰੀਆਂ ਤਸਵੀਰਾਂ ਜਿਹੜੀਆਂ ਇਹ ਅਸੀਂ ਤਾਂ ਸ਼ੇਅਰ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਭਰਾਵਾਂ ਨੂੰ ਕੰਮ ਨਹੀਂ ਮਿਲਦਾ ਔਰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਹੈ ਤਾਂ ਜੋ ਦੀਨਾਨਗਰ ਹਲਕੇ ਦੇ ਵਿੱਚ ਬੇਰੁਜ਼ਗਾਰੀ ਖਤਮ ਹੋ ਸਕੇ। ਬੇਰੁਜ਼ਗਾਰੀ ਖਤਮ ਕਰਨ ਵਾਸਤੇ ਇਹ ਜੋ ਕੰਟੈਂਟ ਹੈ ਇਹ ਵੀ ਸਾਡੇ ਕੋਲ ਪਹੁੰਚਿਆ। ਅਸੀਂ ਚਾਹੁੰਦੇ ਹਾਂ ਕਿ ਸਾਡੇ ਮਾਧਿਅਮ ਦੇ ਰਾਹੀਂ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਔਰ ਫਿਲਹਾਲ ਤੁਸੀਂ ਸਾਡੇ ਨੰਬਰ ਤੇ ਕਾਲ ਕਰ ਸਕਦੇ ਹੋ, ਅਸੀਂ ਜ਼ਰੂਰ ਤੁਹਾਨੂੰ ਅਗਲਾ ਨੰਬਰ ਪ੍ਰੋਵਾਈਡ ਕਰਾਂਗੇ ਔਰ ਤੁਸੀਂ ਆਪਣਾ ਕੰਮ ਜਿਹੜਾ ਉਹ ਲੈ ਸਕਦੇ ਹੋ। ਕੋਈ ਵੀ ਲੇਬਰ ਵਾਲਾ ਭਰਾ ਜੋ ਵਿਹਲਾ ਵਾ, ਉਹ ਵਿਹਲਾ ਨਹੀਂ ਰਹੇਗਾ। ਸੋਲਾਂ ਤੋਂ ਅਠਾਰਾਂ ਹਜ਼ਾਰ ਰੁਪਏ ਸੈਲਰੀ ਤੁਹਾਡੇ ਹੀ ਹਲਕੇ ਵਿੱਚ, ਤੁਹਾਡੇ ਹੀ ਪਿੰਡਾਂ ਦੇ ਵਿੱਚ। ਸਿਰਫ ਪਰਾਲੀ ਦੀਆਂ ਗੱਠਾਂ, ਪੱਚੀ ਤੀਹ ਕਿਲੋ ਦੀ ਗੱਠ ਹੈ, ਚੁੱਕ ਕੇ ਬੈਲਟ ਤੇ ਰੱਖਣੀ ਆ ਤੇ ਦਸ ਮਿੰਟ ਬਾਅਦ ਤੁਹਾਡਾ ਨੰਬਰ ਆਉਣਾ। ਔਰ ਸ਼ਾਮ ਤੋਂ ਸੱਤ ਔਰ ਸਵੇਰ ਤੋਂ ਸੱਤ, ਸੱਤ ਸੱਤ ਦੋ ਲ- ਚੱਲੀਆਂ ਸ਼ਿਫਟਾਂ ਔਰ ਦੋਨਾਂ ਸ਼ਿਫਟਾਂ ਵਿੱਚ ਤੁਸੀਂ ਪ੍ਰੋਪਰ ਜਿਹੜਾ ਆਪਣਾ ਟਾਈਮ ਵਧੀਆ ਹੱਸ ਖੇਡ ਕੇ ਆਮ ਜਿੰਨੀ ਵੀ ਲੇਬਰ ਉੱਥੇ ਲੱਗੀ ਹੋਵੇਗੀ ਉਹਨਾਂ ਦੇ ਵਿੱਚ ਗੁਜ਼ਾਰ ਸਕਦੇ ਹੋ। ਔਰ ਪਹਿਲੀ ਗੱਲ ਤਾਂ ਦੱਸੀਏ, ਗਰਮੀ ਬਹੁਤ ਜ਼ਿਆਦਾ ਹੈ ਔਰ ਲੇਬਰ ਨੂੰ ਕੰਮ ਜਿਹੜਾ ਉਹ ਸ਼ੈੱਡ ਦੇ ਥੱਲੇ ਹੈ, ਗਰਮੀ ਵਾਲਾ ਕੰਮ ਨਹੀਂ ਹੈ ਔਰ ਸਿਰਫ ਇੱਕ ਗੱਠ ਚੁੱਕ ਕੇ ਬੈੱਡ ਦੇ ਉੱਤੇ ਰੱਖਣੀ ਹੈ, ਇੰਨਾ ਹੀ ਕੰਮ ਹੈ। ਔਰ ਜ਼ਰੂਰ ਇਸ ਦੇ ਵਿੱਚ ਸਹਿਯੋਗ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀ ਭਰਾ ਵੇਖ ਰਿਹਾ ਕਿਸੇ ਲੇਬਰ ਵਾਲੇ ਭਰਾ ਦੇ ਕੰਮ ਆ ਸਕੇ, ਲੇਬਰ ਵਾਲੇ ਭਰਾ ਨੂੰ ਵਰਕ ਮਿਲ ਸਕੇ। ਔਰ ਜਦੋਂ ਲੇਬਰ ਵਾਲੇ ਭਰਾ ਨੂੰ ਕੰਮ ਮਿਲੇਗਾ, ਉਹ ਤੁਹਾਨੂੰ ਅਸੀਸਾਂ ਦੇਵੇਗਾ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।